ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅਸੀਂ ਅੱਜ ਖੜੇ ਹਾਂ Punjabi Bulletin ਦੇ ਨਵੇਂ ਦਫ਼ਤਰ ਦੇ ਵਿੱਚ। ਨਵਾਂ ਸਾਲ, ਨਵਾਂ ਆਗਾਜ਼ ਹੋਇਆ ਹੈ। ਨਵੇਂ ਜਿਹੜੇ ਦਫ਼ਤਰ ਉਸ ਦਾ ਉਦਘਾਟਨ ਕੀਤਾ ਗਿਆ ਹੈ। ਇਸ ਵਿਚਾਲੇ ਸਾਡੇ ਨਾਲ Punjabi Bulletin ਦੇ ਐਡੀਟਰ ਇਮਰਾਨ ਖਾਨ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕਬਾਦ।
ਸ਼ੁਕਰੀਆ ਸਰ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਸਾਰੇ ਉਹਨਾਂ ਦਰਸ਼ਕਾਂ ਨੂੰ ਮੁਬਾਰਕਬਾਦ ਜੋ ਸਾਡੇ ਵੀਡੀਓਜ਼ ਤੇ ਸਾਡੀਆਂ ਖਬਰਾਂ ਦੇਖਦੇ ਨੇ।
ਤੇ ਸਰ, ਅੱਜ ਆਗਾਜ਼ ਕੀਤਾ ਗਿਆ ਹੈ Punjabi Bulletin ਦੀ ਨਵੀਂ ਜਿਹੜਾ ਇੰਡੀਆ ਬੁਲੇਟਿਨ ਜਿਹੜੀ ਲਾਂਚ ਕਰ ਰਹੇ ਹਾਂ, ਇੰਗਲਿਸ਼ ਦੀ ਵੈਬਸਾਈਟ ਹੈ, ਉਸ ਨੂੰ ਲੈ ਕੇ ਵਿਜ਼ਨ ਕੀ ਹੈ ਤੁਹਾਡਾ?
ਸਰ, ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ, ਅਸੀਂ ਰੀਜਨਲ ਲੈਂਗੁਏਜਸ 'ਚ ਸੀਗੇ, ਪਰ ਇੰਡੀਆ ਦਾ ਇੱਕ ਪਰਸਪੈਕਟਿਵ ਹੈ ਜਿਹੜਾ ਇੰਟਰਨੈਸ਼ਨਲੀ ਵੀ ਜਾਣਾ ਚਾਹੀਦਾ ਹੈ। ਉਹ ਪੰਜਾਬੀ ਲੈਂਗੁਏਜ 'ਚ ਉਹ ਲੋਕ ਤਾਂ ਪੜ੍ਹ ਲੈਂਦੇ ਨੇ ਜਿਹੜੇ ਪੰਜਾਬੀ ਜਾਣਦੇ ਨੇ, ਪਰ ਉਹ ਨਹੀਂ ਪੜ੍ਹ ਪਾਉਂਦੇ ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਮਤਲਬ ਜਿਹੜੇ ਪੰਜਾਬੀ ਨੇਟਿਵ ਨਹੀਂ ਨੇ। ਅਤੇ ਉਹਨਾਂ ਦੇ ਵਾਸਤੇ ਜਿਹੜਾ ਇੰਟਰਨੈਸ਼ਨਲ ਪਰਸਪੈਕਟਿਵ ਰੱਖਣ ਲਈ ਇੰਡੀਆ ਬੁਲੇਟਿਨ ਦਾ ਜਿਹੜਾ ਇੰਗਲਿਸ਼ ਵੈਬਸਾਈਟ ਲਾਂਚ ਹੋਈ ਹੈ, ਉਹ ਹਿੰਦੀ 'ਚ ਆਲਰੇਡੀ ਹੈਗੀ ਹੈ ਇੰਡੀਆ ਬੁਲੇਟਿਨ ਦੇ ਨਾਮ ਤੋਂ, ਅਤੇ ਅੱਜ ਇੰਗਲਿਸ਼ 'ਚ ਵੀ ਇੰਡੀਆ ਬੁਲੇਟਿਨ ਦੇ ਨਾਮ ਤੋਂ ਲਾਂਚ ਹੋਈ ਹੈ।
ਤੇ ਕਿੰਨੇ ਸਾਲ ਹੋ ਗਏ ਨੇ ਇਹ ਵੈਬਸਾਈਟ ਨੂੰ ਲਾਂਚ ਕੀਤੇ ਸਰ, ਪੁਰਾਣੀ ਜਿਹੜੀ Punjabi Bulletin ਚੱਲਦੀ ਪਈ ਸੀ?
Punjabi Bulletin ਸਰ ਵੈਸੇ ਤਾਂ ਦੋ ਹਜ਼ਾਰ ਗਿਆਰਾਂ ਤੋਂ ਹੈ, ਪਰ ਫੁੱਲੀ ਆਪਰੇਸ਼ਨਲ ਅਗਰ ਕਹਿਣਾ ਹੋਏ ਤਾਂ ਉਹ ਦੋ ਹਜ਼ਾਰ ਇੱਕ ਜਨਵਰੀ ਦੋ ਹਜ਼ਾਰ ਵੀਹ ਤੋਂ ਹੈ।
ਇਮਰਾਨ ਜੀ, ਦੇਖੋ, ਸਫ਼ਰ ਕਾਫੀ ਲੰਬਾ ਹੈ ਜ਼ਿੰਦਗੀ ਦਾ। ਤੁਸੀਂ ਆਗਾਜ਼ ਕੀਤਾ ਸੀ ਏ ਬੀ ਪੀ ਨਿਊਜ਼ ਤੋਂ ਤੇ ਉਸ ਤੋਂ ਪਹਿਲਾਂ ਦੈਨਿਕ ਭਾਸਕਰ 'ਚ ਸੀਗੇ। ਕਾਫੀ ਲੰਬਾ ਮਤਲਬ ਐਕਸਪੀਰੀਅੰਸ ਤੁਹਾਨੂੰ ਹੋ ਗਿਆ। ਇਸ ਐਕਸਪੀਰੀਅੰਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੇ ਕਿਸ ਤਰ੍ਹਾਂ ਦਰਸ਼ਕਾਂ ਦਾ ਦਰਸ਼ਕਾਂ ਤੱਕ ਪਹੁੰਚਾਓਗੇ ਤੁਸੀਂ, ਜਾਂ ਪਹੁੰਚਾ ਵੀ ਰਹੇ ਹੋ ਤੁਸੀਂ?
ਬਿਲਕੁਲ ਲਰਨਿੰਗ ਫੇਜ਼ ਹੈ ਇੱਕ। ਜਦੋਂ ਮੈਂ ਏ ਬੀ ਪੀ ਨਿਊਜ਼ 'ਚ ਸੀ ਜਾਂ ਉਸ ਤੋਂ ਪਹਿਲਾਂ ਦੈਨਿਕ ਭਾਸਕਰ 'ਚ ਸੀ, ਤਾਂ ਉਹ ਇੱਕ ਅਲੱਗ-ਅਲੱਗ ਫੇਜ਼ ਸੀ। ਉਹ ਪ੍ਰਿੰਟ ਸੀ, ਫਿਰ ਉਹ ਇਲੈਕਟ੍ਰੋਨਿਕ ਹੋਇਆ, ਹੁਣ ਇਹ ਡਿਜੀਟਲ ਹੈ। ਤਾਂ ਉਹ ਜਿਹੜਾ ਸਾਰਾ ਐਕਸਪੀਰੀਅੰਸ ਹੈ, ਉਹ ਸਾਰੇ ਮਸਲਾ ਕੀ ਹੈ, ਮਤਲਬ ਉਹ ਐਕਸਪੀਰੀਅੰਸ ਮੇਰੇ ਕੋਲ ਤਾਂ ਹੈ, ਪਰ ਉਹ ਲੋਕਾਂ ਨੂੰ ਕਿੱਦਾਂ ਮਿਲੇਗਾ? ਤਾਂ ਉਹਦਾ ਇੱਕੋ ਇੱਕ ਕਾਰਨ ਹੈ ਕਿ ਲੋਕਾਂ ਨੂੰ ਜਿਹੜੀ ਫਿਲਟਰ ਹੋ ਕੇ ਜਾਣਕਾਰੀ ਮਿਲੇ, ਜੋ ਨਿਊਜ਼ ਹੁੰਦੀ ਹੈ ਉਹੀ ਲੋਕਾਂ ਨੂੰ ਮਿਲਣੀ ਚਾਹੀਦੀ ਹੈ। ਤਾਂ ਸਾਰਾ ਮੇਰਾ ਐਕਸਪੀਰੀਅੰਸ, ਤੁਹਾਡਾ ਐਕਸਪੀਰੀਅੰਸ ਜਾਂ ਜਿਹੜੀ ਸਾਡੀ ਸਾਰੀ ਟੀਮ ਹੈ, ਉਹਦਾ ਐਕਸਪੀਰੀਅੰਸ ਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਸਹੀ ਜਾਣਕਾਰੀ ਮਿਲੇ, ਜਲਦੀ ਮਿਲੇ। ਇਹੀ ਨਿਊਜ਼ ਇੰਡਸਟਰੀ ਦਾ ਮਕਸਦ ਹੈ ਅਤੇ ਸਾਡਾ ਵੀ ਇਹੀ ਮਕਸਦ ਹੈ।
ਚੇਂਜਸ ਬਹੁਤ ਜਲਦੀ ਜਲਦੀ ਹੋ ਰਹੀਆਂ ਨੇ, ਡਿਜੀਟਲ ਮੀਡੀਆ ਦਾ ਯੁੱਗ ਆ ਗਿਆ ਹੈ, ਲੇਕਿਨ ਲੋਕ ਕਿਸ ਤਰ੍ਹਾਂ ਡਿਫਾਈਨ ਕਰਨ ਸੋਸ਼ਲ ਮੀਡੀਆ ਨੂੰ, ਕਿਸ ਤਰ੍ਹਾਂ ਡਿਫਰੈਂਸ਼ੀਏਟ ਕਰਨ, ਮਤਲਬ ਅਲੱਗ ਕਰਨ ਆਪਣੇ ਡਿਜੀਟਲ ਮੀਡੀਆ ਨੂੰ?
ਬਿਲਕੁਲ, ਇਹ ਬਹੁਤ ਵਧੀਆ ਤੁਹਾਡਾ ਸਵਾਲ ਹੈ। ਬਹੁਤ ਸਾਰੇ ਲੋਕ ਕਨਫਿਊਜ਼ ਨੇ। ਫੇਸਬੁੱਕ ਚਲਾਉਂਦਾ, ਆਪਣਾ ਯੂਟਿਊਬ ਚਲਾਉਂਦਾ, ਉਹ ਸੋਸ਼ਲ ਮੀਡੀਆ ਹੈ, ਉਹ ਨਿਊਜ਼ ਮੀਡੀਆ ਨਹੀਂ ਹੈ। ਅਸੀਂ ਡਿਜੀਟਲ ਨਿਊਜ਼ ਚੈਨਲ ਹਾਂ, ਯਾਨੀ ਕਿ ਅਗਰ ਅਸੀਂ ਸੈਟਲਾਈਟ 'ਚ ਹੁੰਦੇ ਤਾਂ ਉਹ ਵੀ ਨਿਊਜ਼ ਚੈਨਲ ਹੋਣਾ ਸੀ। ਅਸੀਂ ਡਿਜੀਟਲ ਨਿਊਜ਼ ਚੈਨਲ ਹਾਂ। ਇੱਕ ਆਦਮੀ ਜਿਹੜਾ ਇੱਕ ਕਾਮਨ ਮੈਨ ਹੈ, ਉਹ ਕੁਛ ਵੀ ਆਪਣਾ ਵੀਡੀਓ ਪਾ ਸਕਦਾ ਹੈ। ਉਹਦੇ ਕੋਲ ਇਹ ਫੈਸਿਲਿਟੀ ਹੈ ਜਿਹੜਾ ਕਿ ਡਿਜੀਟਲ ਮੀਡੀਆ ਨੇ ਉਹਨੂੰ ਦਿੱਤੀ ਹੈ। ਤਾਂ ਉਹ ਇਸੇ ਤਰੀਕੇ ਨਾਲ ਡਿਫਰੈਂਸ਼ੀਏਟ ਅਗਰ ਕਰਨਾ ਹੋਏ ਕਿ ਸੋਸ਼ਲ ਮੀਡੀਆ 'ਚ ਸਾਰੀਆਂ ਚੀਜ਼ਾਂ ਆ ਜਾਂਦੀਆਂ, ਪਰ ਜਿਹੜਾ ਡਿਜੀਟਲ ਨਿਊਜ਼ ਮੀਡੀਆ ਹੈ, ਜਿਹਦੇ 'ਚ ਕਿ ਅਸੀਂ ਵੀ ਆਉਂਦੇ ਹਾਂ, ਤਾਂ ਉਹ ਇੱਕ ਨਿਊਜ਼ ਦਾ ਮਾਧਿਅਮ ਹੈ, ਇਨਫੋਰਮੇਸ਼ਨ ਦਾ ਮਾਧਿਅਮ ਹੈ। ਇਸੇ ਤਰੀਕੇ ਨਾਲ ਇਹਨੂੰ ਫਰਕ ਨੂੰ ਸਮਝਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ Punjabi Bulletin ਦੇ ਦਰਸ਼ਕਾਂ ਨੂੰ?
ਬਿਲਕੁਲ ਇਹੀ ਕਹਿਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਭਰੋਸਾ ਬਣਾਇਆ ਹੈ, ਉੱਦਾਂ ਹੀ ਭਰੋਸਾ ਬਣਾਏ ਰੱਖੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਭਰੋਸੇ 'ਤੇ ਖਰੇ ਉਤਰੀਏ। ਨਿਊਜ਼ ਇੰਡਸਟਰੀ 'ਚ ਇੱਕ ਜਲਦੀ ਹੁੰਦੀ ਹੈ, ਉਸ ਜਲਦੀ 'ਚ ਬਹੁਤ ਸਾਰੀਆਂ ਗੜਬੜਾਂ ਵੀ ਹੋ ਜਾਂਦੀਆਂ, ਪਰ ਉਹ ਅਨਇੰਟੈਂਸ਼ਨਲੀ ਹੁੰਦੀਆਂ। ਅਸੀਂ ਪੂਰਾ ਫਿਲਟਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਤਾਂ ਕਿ ਸਹੀ ਇਨਫੋਰਮੇਸ਼ਨ ਪਹੁੰਚ ਸਕੇ, ਚਾਹੇ ਉਹ ਇੱਕ ਅੱਧਾ ਮਿੰਟ ਲੇਟ ਹੋ ਜੇ, ਪਰ ਲੋਕਾਂ ਨੂੰ ਸਹੀ ਗਾਈਡੈਂਸ ਮਿਲੇ, ਸਹੀ ਇਨਫੋਰਮੇਸ਼ਨ ਮਿਲੇ, ਤਾਂ ਕਿ ਉਹ ਉਸ ਹਿਸਾਬ ਨਾਲ ਆਪਣੀਆਂ ਚੀਜ਼ਾਂ ਨੂੰ ਪਲਾਨ ਕਰ ਸਕਣ, ਉਸ ਹਿਸਾਬ ਨਾਲ ਡਿਵੈਲਪ ਹੋ ਸਕਣ ਜਿੱਦਾਂ ਕਿ ਸੋਸਾਇਟੀ ਡਿਵੈਲਪ ਹੋ ਰਹੀ ਹੈ।
ਠੀਕ ਹੈ। ਸੋ ਇਹ ਸਨ ਇਮਰਾਨ ਖਾਨ ਜੀ, ਜੋ ਕਿ ਡਿਜੀਟਲ ਮੀਡੀਆ ਜਿਹੜਾ Punjabi Bulletin ਮੀਡੀਆ ਨੈਟਵਰਕ ਹੈ ਉਸ ਦੇ ਐਡੀਟਰ ਵੀ ਹਨ, ਤੇ ਇਸ ਲਈ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਹੁਣ Punjabi Bulletin ਹੈ ਐਕਸਪੈਂਡ ਕਰ ਚੁੱਕਾ ਹੈ, ਇੰਟਰਨੈਸ਼ਨਲ ਲੈਵਲ 'ਤੇ ਵੀ ਇਹਨਾਂ ਨੇ ਆਪਣੀ ਇੱਕ ਨਵੀਂ ਜਿਹੜੀ ਇਹਨਾਂ ਵੈਬਸਾਈਟ ਲਾਂਚ ਕਰਤੀ ਹੈ ਇੰਡੀਆ ਬੁਲੇਟਿਨ ਦੇ ਨਾਂ ਤੋਂ। ਇਹ ਇੱਕ ਇੰਗਲਿਸ਼ ਦੀ ਜਿਹੜੀ ਹੈ ਵੈਬਸਾਈਟ ਹੈ ਤੇ ਆਮ ਦਰਸ਼ਕਾਂ ਤੋਂ ਤੱਕ ਅੱਜ ਤੋਂ ਪਹੁੰਚਣੀ ਸ਼ੁਰੂ ਹੋ ਜਾਏਗੀ ਤੇ ਲੋਕ ਇਸ ਨੂੰ ਕਲਿੱਕ ਕਰ ਸਕਦੇ ਹਨ India bulletin W W dot com ਦੇ ਨਾਂ ਤੋਂ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਸਾਡਾ ਸਟਾਫ ਹੈ, ਜਿਹੜੀਆਂ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਉਹ ਖਬਰਾਂ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚਦੀਆਂ ਹਨ। ਸਭ ਤੋਂ ਪਹਿਲਾਂ ਅਸੀਂ ਪੁਸ਼ਪਿੰਦਰ ਜੀ ਨਾਲ ਮਿਲਾਉਂਦੇ ਹਾਂ। ਪੁਸ਼ਪਿੰਦਰ ਜੀ ਨੂੰ ਤੁਸੀਂ ਦੇਖਿਆ ਹੋਣਾ ਜ਼ਰੂਰ, ਇਹ ਜਿੰਨੀਆਂ ਵੀ ਖਬਰਾਂ ਨੇ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਨੇ ਤਾਂ ਸਹੀ ਔਰ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਪਹਿਲਾਂ ਰਿਸਰਚ ਵਰਕ ਕਰਦੇ ਨੇ ਕੰਪਿਊਟਰ 'ਤੇ, ਇਹ ਪੂਰਾ ਰਿਸਰਚ ਕਰਦੇ ਨੇ, ਉਸ ਤੋਂ ਬਾਅਦ ਹੀ ਤੁਹਾਡੇ ਤੱਕ ਜਿਹੜੀਆਂ ਖਬਰਾਂ ਪਹੁੰਚਦੀਆਂ ਨੇ। ਇੱਦਾਂ ਨਹੀਂ ਕਿ ਫੀਲਡ ਵਿੱਚ ਜਾਂਦੇ ਆ ਜਾਂ ਕਿਤੋਂ ਹੋਰ ਖਬਰਾਂ ਲੈ ਕੇ ਤੁਹਾਡੇ ਤੱਕ ਪਹੁੰਚ ਜਾਂਦੇ, ਪੂਰਾ ਰਿਸਰਚ ਵਰਕ ਹੁੰਦਾ ਹੈ ਸਾਡੇ ਨਿਊਜ਼ ਰੂਮ ਦੇ ਵਿੱਚ ਪਹਿਲਾਂ, ਉਸ ਤੋਂ ਬਾਅਦ ਹੀ ਤੁਹਾਡੇ ਤੱਕ ਖਬਰਾਂ ਪਹੁੰਚਦੀਆਂ ਕਰਦੇ ਨੇ। ਤੇ ਗੱਲਬਾਤ ਕਰਦੇ ਹਾਂ। ਅੱਛਾ ਪੁਸ਼ਪਿੰਦਰ ਜੀ, ਕਿੰਨਾ ਕੁ ਵੱਡਾ, ਸਤਿ ਸ਼੍ਰੀ ਅਕਾਲ ਜੀ, ਕਿੰਨਾ ਕੁ ਵੱਡਾ ਸਫ਼ਰ ਹੈ ਤੁਹਾਡੇ ਹੁਣ ਜਰਨਲਿਜ਼ਮ ਵਿੱਚ?
ਜੀ ਸਰ, ਸਤਿ ਸ਼੍ਰੀ ਅਕਾਲ। ਇੱਦਾਂ ਸਰ, ਪੂਰੇ ਸਫ਼ਰ ਦੀ ਗੱਲ ਕਰੀਏ ਤਾਂ ਮੈਨੂੰ ਸੱਤ ਸਾਲ ਹੋ ਗਏ ਨੇ ਇਸ ਮੀਡੀਆ ਲਾਈਨ ਦੇ ਵਿੱਚ, ਅਤੇ ਫਿਲਹਾਲ ਹੁਣ ਅਸੀਂ Punjabi Bulletin ਦੇ ਨਾਲ ਜੁੜੇ ਹਾਂ ਅਤੇ ਹੁਣ Punjabi Bulletin ਨੂੰ ਅੱਗੇ ਲੈ ਕੇ ਜਾਣਾ ਹੈ, ਅਤੇ ਇਹੀ ਸਾਡਾ ਵਿਜ਼ਨ ਹੈ ਕਿ ਅਸੀਂ ਸਾਰੀ ਪੂਰੀ ਟੀਮ ਜੋ ਹੈ ਉਹ ਦਿਨ ਰਾਤ ਜੋ ਹੈ ਉਹ ਮਿਹਨਤ ਕਰੀਏ ਤਾਂ ਕਿ ਲੋਕਾਂ ਤੱਕ ਸਹੀ ਖਬਰ ਪਹੁੰਚਾ ਸਕੀਏ, ਅਤੇ ਇਸ ਦੇ ਨਾਲ ਹੀ ਅਸੀਂ ਪੂਰੀ ਟੀਮ ਮਿਲ ਕੇ ਜੋ ਹੈ ਉਹ ਤਰੱਕੀ ਕਰੀਏ ਅਤੇ Punjabi Bulletin ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੁਲੰਦੀਆਂ ਨੂੰ ਛੂਹੇ।
ਪੁਸ਼ਪਿੰਦਰ ਜੀ, ਜਿਸ ਤਰ੍ਹਾਂ ਆਮ ਇੱਕ ਧਾਰਨਾ ਹੁੰਦੀ ਹੈ ਕਿ ਸੋਸ਼ਲ ਮੀਡੀਆ ਵਾਲੇ ਜਾਂ ਡਿਜੀਟਲ ਮੀਡੀਆ ਵਾਲੇ ਵੈਸੇ ਹੀ ਡਿਲੀਵਰ ਕਰ ਦਿੰਦੇ ਨੇ ਖਬਰਾਂ, ਤੁਸੀਂ ਦਰਸ਼ਕਾਂ ਤੱਕ ਕਿਸ ਤਰ੍ਹਾਂ ਖਬਰਾਂ ਪਹੁੰਚਾਉਂਦੇ ਹੋ?
ਜੀ ਬਿਲਕੁਲ, ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੇ ਕੋਲ ਖਬਰ ਆਈ ਹੈ, ਸਾਡੇ ਪੱਤਰਕਾਰ ਨੇ ਭੇਜੀ ਹੈ, ਤਾਂ ਅਸੀਂ ਉਸ ਖਬਰ ਨੂੰ ਜੋ ਹੈ ਆਪਾਂ ਚਲਾਉਂਦੇ ਹਾਂ। ਪੱਤਰਕਾਰ ਨੇ ਜਿਹੜੀ ਖਬਰ ਭੇਜੀ ਹੈ ਉਸ ਨੂੰ ਪੂਰਾ ਜੋ ਹੈ ਆਪਾਂ ਦੇਖ ਐਨਲਾਈਜ਼ ਕਰਦੇ ਹਾਂ ਉਸ ਖਬਰ ਨੂੰ, ਫਿਰ then ਚਲਾਉਂਦੇ ਹਾਂ। ਜੇ ਸਾਨੂੰ ਖਬਰ ਸੂਤਰਾਂ ਤੋਂ ਮਿਲੀ ਹੈ ਜਾਂ ਕਿਸੇ ਹੋਰ ਸਾਨੂੰ ਖਬਰ ਕਿਸੇ ਹੋਰ ਮਾਧਿਅਮ ਤੋਂ ਮਿਲੀ ਹੈ, ਤਾਂ ਸਭ ਸਭ ਤੋਂ ਪਹਿਲਾਂ ਸਾਡਾ ਇਹ ਫਰਜ਼ ਹੁੰਦਾ ਹੈ ਕਿ ਅਸੀਂ ਖਬਰ ਨੂੰ ਪਹਿਲਾਂ ਸਾਰੀ ਖਬਰ ਨੂੰ ਪੜ੍ਹੀਏ, ਦੇਖੀਏ ਕਿ ਹਾਂ ਇਹਦੇ ਵਿੱਚ ਕੀ ਲੋਕਾਂ ਤੱਕ ਜਾਣਾ ਚਾਹੀਦਾ ਹੈ, ਕੀ ਨਹੀਂ ਜਾਣਾ ਚਾਹੀਦਾ, ਯਾਨੀ ਕਿ ਖਬਰ ਸਹੀ ਖਬਰ ਲੋਕਾਂ ਤੱਕ ਜਾਏ, ਗਲਤ ਖਬਰ ਜੋ ਹੈ ਉਹ ਲੋਕਾਂ ਤੱਕ ਨਾ ਪਹੁੰਚ ਸਕੇ ਤਾਂ ਕਿ ਉਹ ਮਿਸਗਾਈਡ ਨਾ ਹੋਣ। ਸੋ ਸਾਡਾ ਪਹਿਲਾ ਸਾਡਾ ਕੰਮ ਇਹੀ ਹੁੰਦਾ ਹੈ ਕਿ ਅਸੀਂ ਖਬਰ ਦਾ ਐਨਾਲਾਈਸਿਸ ਐਨਾਲਾਈਜ਼ ਕਰਕੇ ਤਾਂ ਲੋਕਾਂ ਤੱਕ ਸਹੀ ਖਬਰ ਜੋ ਹੈ ਉਹ ਪਹੁੰਚ ਸਕੇ, ਤਾਂ ਜੋ ਉਹਨਾਂ ਨੂੰ ਸਹੀ ਜਾਣਕਾਰੀ ਜੋ ਹੈ ਉਹ ਮਿਲ ਸਕੇ।
ਮਤਲਬ ਪੂਰੀ ਤਰ੍ਹਾਂ ਰਿਸਰਚ ਵਰਕ ਕਰਦੇ ਹੋ?
ਬਿਲਕੁਲ ਜੀ, ਪੂਰੀ ਰਿਸਰਚ ਵਰਕ। ਜਿੱਦਾਂ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਕਿਸੇ ਵੀ ਮਾਧਿਅਮ ਤੋਂ ਸਾਨੂੰ ਜੇ ਨਿਊਜ਼ ਮਿਲਦੀ ਹੈ ਤਾਂ ਪੂਰਾ ਉਹਦੇ ਉੱਤੇ ਰਿਸਰਚ ਵਰਕ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਖਬਰ ਹੈ ਉਹ ਅੱਗੇ ਲੋਕਾਂ ਤੱਕ ਜਾਣੀ ਚਾਹੀਦੀ ਹੈ, ਤਾਂ ਕਿ ਖਬਰ ਸਹੀ ਖਬਰ ਲੋਕਾਂ ਤੱਕ ਜਾਏ।
ਠੀਕ ਹੈ, ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਸਹੀ ਖਬਰ ਆਮ ਲੋਕਾਂ ਤੱਕ ਪਹੁੰਚਾਉਣ ਵਾਸਤੇ ਮਿਹਨਤ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਸਾਡੇ ਇਸ ਵੇਲੇ ਐਡੀਟਰ, ਦੂਸਰੇ ਐਡੀਟਰ ਬੈਠੇ ਨੇ, ਵੀਡੀਓ ਐਡੀਟਰ ਨੇ, ਦੂਸਰੇ ਜਿਹੜੇ ਜੋ ਚੀਜ਼ਾਂ ਦੇ ਫਾਈਨਲਾਈਜ਼ ਕਰਦੇ ਨੇ, ਇਸ ਤੋਂ ਇਲਾਵਾ ਪ੍ਰੋਡਿਊਸਰ ਸਾਹਿਬ ਨੇ। ਤੁਸੀਂ ਵੇਖਿਆ ਕਿਸ ਤਰ੍ਹਾਂ Punjabi Bulletin ਦੇ ਜਿਹੜਾ ਦੂਸਰੇ ਦਫ਼ਤਰ ਹੈ ਇੱਥੇ ਨੂੰ ਐਕਸਪੈਂਡ ਕੀਤਾ ਗਿਆ ਹੈ। ਦਫ਼ਤਰ ਦਾ ਆਗਾਜ਼ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਨਵੇਂ ਸਾਲ ਦੇ ਪਹਿਲੇ ਦਿਨ ਦੇ ਵਿੱਚ ਆਗਾਜ਼ ਕਰਤਾ ਗਿਆ ਹੈ ਤੇ ਇਸ ਤੋਂ ਇਲਾਵਾ ਇੰਡੀਆ ਬੁਲੇਟਿਨ ਇੰਗਲਿਸ਼ ਵੈਬਸਾਈਟ ਵੀ ਲਾਂਚ ਕਰ ਦਿੱਤੀ ਗਈ ਹੈ। ਇੱਥੇ ਤੁਸੀਂ ਇਹ ਵੀ ਦੇਖਿਆ ਕਿਸ ਤਰ੍ਹਾਂ ਇੱਥੇ ਸਟਾਫ ਕੰਮ ਕਰਦਾ ਹੈ, ਕਿਸ ਤਰ੍ਹਾਂ ਐਂਕਰ ਕੰਮ ਕਰਦੇ ਹਨ ਤੇ ਕਿਸ ਤਰ੍ਹਾਂ ਜਿਹੜੇ ਹਨ ਇੱਥੋਂ ਦੇ ਪ੍ਰੋਡਿਊਸਰ ਕੰਮ ਕਰਦੇ ਹਨ। ਕਿਹੜੀ ਖਬਰ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਬਹੁਤ ਟਾਈਮ ਲੱਗਦਾ ਇੱਕ ਖਬਰ ਨੂੰ ਆਮ ਲੋਕਾਂ ਤੱਕ, ਵੈਸੇ ਨਹੀਂ ਖਬਰ ਪਹੁੰਚਦੀ, ਕਾਫੀ ਛਾਣਨੇ ਲੱਗਣ ਤੋਂ ਬਾਅਦ ਪਹੁੰਚਦੀ ਹੈ। ਦੇਖਿਆ ਜਾਂਦਾ ਕਿਹੜੀ ਖਬਰ ਆਮ ਲੋਕਾਂ ਤੋਂ ਤੱਕ ਪਹੁੰਚਦੀ ਕਰਨੀ ਹੈ, ਕਿਹੜੀ ਨਹੀਂ ਪਹੁੰਚਦੀ ਕਰਨੀ। ਬਹੁਤ ਸੋਚ ਵਿਚਾਰ ਕੀਤਾ ਜਾਂਦਾ ਹੈ। ਸੋ ਸੋਚ ਵਿਚਾਰ ਕਰਨ ਤੋਂ ਬਾਅਦ ਹੀ ਆਮ ਲੋਕਾਂ ਤੱਕ ਜਿਹੜੀ ਖਬਰ, ਸਹੀ ਸਟੀਕ ਖਬਰ Punjabi Bulletin ਵੱਲੋਂ ਪਹੁੰਚਾਈ ਜਾਂਦੀ ਹੈ। ਕੈਮਰਾ ਪਰਸਨ ਮਨੀਸ਼ ਨਾਲ ਰਾਜੀਵ ਵਾਧਵਾ।